ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ, ਬਾਬਾ ਜੈਮਲ ਸਿੰਘ, ਲਿਖੀ ਹੈ ਬੇਅੰਤ ਬਰੀਵਾਲੇ ਨੇ। ਸਾਡੇ ਪਿੰਡ ਦਾ ਤਾਂ ਨਹੀਂ ਸੀ ਬਾਬਾ ਜੈਮਲ, ਪਰ ਮੇਰੇ ਜਨਮ ਤੋਂ ਵੀ ਪਹਿਲਾਂ ਦਾ ਰਹਿੰਦਾ ਸੀ ਸਾਡੇ ਪਿੰਡ। ਬਾਰ-ਬਾਰ ਖੇਤਾਂ 'ਚ ਬਣਿਆ ਇੱਕ ਡੇਰਾ ਉਹਦਾ ਟਿਕਾਣਾ ਸੀ। ਕਿਸੇ ਨਾਲ ਬਹੁਤਾ ਬੋਲਦਾ ਨਹੀਂ ਸੀ। ਪਿੰਡ ਵਿੱਚ ਉਹ ਰੋਜ਼ ਦੋ ਵਾਰੀ ਆਉਂਦਾ ਸੀ। ਸਵੇਰੇ ਆਉਂਦਾ, ਕਿਸੇ ਘਰ ਤੋਂ ਰੋਟੀ ਲੈ ਕੇ ਮੁੜ ਜਾਂਦਾ, ਫਿਰ ਦੁਪਹਿਰ ਵੇਲੇ ਵੀ ਇਸ ਤਰ੍ਹਾਂ ਹੀ ਕਰਦਾ। ਰਾਤ ਨੂੰ ਵੀ ਉਹ ਕਦੇ ਪਿੰਡ ਨਹੀਂ ਸੀ ਆਉਂਦਾ, ਬਸ ਡੇਰੇ ਤੇ ਹੀ ਰਹਿੰਦਾ। ਹੌਲੀ-ਹੌਲੀ ਉਸ ਦਾ ਪਿੰਡ ਆਉਣਾ ਬਿਲਕੁਲ ਹੀ ਬੰਦ ਹੋ ਗਿਆ। ਹੁਣ ਕੋਈ ਨਾ ਕੋਈ ਖੇਤ ਵੱਲ ਜਾਂਦਾ, ਪਿੰਡ ਦਾ ਬੰਦਾ ਉਹਦੀ ਰੋਟੀ ਲੈ ਜਾਂਦਾ। ਮੈਂ ਹੁਣ ਕਾਫੀ ਵੱਡਾ ਹੋ ਚੁੱਕਿਆ ਸੀ ਤੇ ਬਾਬਾ ਜੈਮਲ ਬਹੁਤ ਬੁੱਢਾ, ਪਰ ਅਸੀਂ ਹੈਰਾਨ ਸੀ ਕਿ ਉਸ ਦੇ ਅੰਦਰ ਕਿਹੜੀ ਤਾਕਤ ਹੈ ਜੋ ਹਲੇ ਵੀ ਤੁਰਿਆ ਫਿਰਦਾ ਸੀ। ਹੁਣ ਅਸੀਂ ਕੁਝ ਦੋਸਤ ਇਕੱਠੇ ਹੋ ਕੇ ਰਾਤ ਨੂੰ ਬਾਬੇ ਕੋਲੇ ਚਲੇ ਜਾਂਦੇ ਤੇ ਧੂਣੀ ਬਾਲ ਕੇ ਸੇਕਣ ਲੱਗ ਜਾਂਦੇ। ਬਾਬਾ ਵੀ ਚੁੱਪਚਾਪ ਮੂਹਰੇ ਉੱਤੇ ਬੈਠਾ ਅੱਗ ਸੇਕ ਕੇ ਸੇਕਦਾ ਰਹਿੰਦਾ। ਇੱਕ ਦਿਨ ਮੈਂ ਪੁੱਛਿਆ ਕਿ ਬਾਬਾ, ਕੋਈ ਆਜ਼ਾਦੀ ਵੇਲੇ ਦੀ ਗੱਲ ਸੁਣਾ। ਪਹਿਲੀ ਵਾਰੀ ਤਾਂ ਜਿਵੇਂ ਉਹਨੂੰ ਮੇਰੀ ਗੱਲ ਸੁਣਾਈ ਨਾ ਦਿੱਤੀ ਹੋਵੇ, ਉਹ ਉਸੇ ਤਰ੍ਹਾਂ ਹੀ ਬੈਠਾ ਰਿਹਾ। ਫਿਰ ਮੇਰੇ ਦੁਬਾਰਾ ਪੁੱਛਣ ਤੇ ਬੋਲਿਆ, ਹੈਂ? ਫਿਰ ਮੇਰੇ ਤੀਜੇ ਵਾਰੀ ਪੁੱਛਣ ਤੇ ਮੇਰੇ ਵੱਲ ਵੇਖਦਿਆਂ ਫਿਰ ਅਚਾਨਕ ਉਹਦੀ ਨਿਗਾਹ ਧੂਣੀ ਦੀ ਲਾਟ ਤੇ ਚਲੀ ਗਈ ਤੇ ਫਿਰ ਕੁਝ ਚਿਰ ਸੋਚ ਕੇ ਉਹਨੇ ਬੋਲਣਾ ਸ਼ੁਰੂ ਕੀਤਾ ਕਿ ਕਿਹੜੀ ਆਜ਼ਾਦੀ ਪੁੱਤਰੋ, ਆਜ਼ਾਦੀ ਤਾਂ ਉਹਨਾਂ ਨੂੰ ਮਿਲੀ ਸੀ ਜਿਨ੍ਹਾਂ ਲਾਲ ਕਿਲੇ ਤੇ ਝੰਡਾ ਝੁਲਾਉਣਾ ਸੀ, ਕੁਰਸੀਆਂ ਲੈਣੀਆਂ ਸੀ, ਜਿਨ੍ਹਾਂ ਦੀਆਂ ਜਗੀਰਾਂ, ਜ਼ਮੀਨਾਂ, ਰਿਸ਼ਤੇਦਾਰ, ਪਰਿਵਾਰ ਸਭ ਖੁੱਸ ਗਏ ਹੋਣ, ਉਹਨਾਂ ਲਈ ਭਲਾ ਕਾਹਦੀ ਆਜ਼ਾਦੀ ਸੀ? ਫਿਰ ਡੰਡੇ ਨਾਲ ਅੱਗ ਫਰੋਲਦਿਆਂ ਬਾਬੇ ਨੇ ਦੱਸਣਾ ਸ਼ੁਰੂ ਕੀਤਾ ਕਿ ਅਸੀਂ ਤਿੰਨ ਭਰਾ ਸਾਂ, ਪੰਜਾਹ ਵਿੱਘਿਆਂ ਦੇ ਮਾਲਕ। ਮੁਜ਼ੱਫਰਪੁਰ ਸ਼ਮਾਲੀ ਪਿੰਡ ਦੇ ਸਰਦਾਰ, ਜੋ ਮੰਡੀ ਮੀਆਂਵਾਲੀ ਵਿੱਚ ਪੈਂਦਾ ਸੀ। ਮੇਰਾ ਪੰਜ ਕੁ ਸਾਲ ਦਾ ਪੁੱਤ ਆਪਣੇ ਚਾਚੇ ਜਾਣੀ ਕਿ ਮੇਰੇ ਭਰਾ ਨਾਲ ਨਨਕਾਣਾ ਸਾਹਿਬ ਦਰਸ਼ਨਾਂ ਨੂੰ ਗਿਆ ਹੋਇਆ ਸੀ। ਬਸ ਸਾਨੂੰ ਖਬਰ ਮਿਲੀ ਕਿ ਲਾਹੌਰ ਲਾਗੇ ਮੁਸਲਿਮ ਲੀਗੀਆਂ ਨੇ ਨਨਕਾਣਾ ਸਾਹਿਬ ਤੋਂ ਆ ਰਹੀ ਬੱਸ ਨੂੰ ਅੱਗ ਲਾ ਦਿੱਤੀ। ਉਸ ਤੋਂ ਬਾਅਦ ਨਾ ਮੇਰਾ ਭਰਾ ਘਰ ਪਰਤਿਆ ਨਾ ਪੁੱਤਰ। ਰੇਡੀਓ ਤੇ ਵਾਰ-ਵਾਰ ਇਹ ਕਿਹਾ ਜਾ ਰਿਹਾ ਸੀ ਕਿ ਪਾਕਿਸਤਾਨ 'ਚ ਰਹਿੰਦੇ ਹਿੰਦੂ ਸਿੱਖ ਹਿਫਾਜ਼ਤ ਨਾਲ ਹਿੰਦੁਸਤਾਨ ਭੇਜੇ ਜਾਣਗੇ। ਉਦੋਂ ਕਿਸੇ ਨੂੰ ਕੁਝ ਸਮਝ ਨਹੀਂ ਆ ਰਹੀ ਸੀ ਕਿ ਸਭ ਕੀ ਹੋ ਰਿਹਾ ਸਾਡੇ ਨਾਲ, ਤੇ ਪਿੰਡ ਤੇ ਵੀ ਲੀਗੀਆਂ ਨੇ ਹੱਲਾ ਬੋਲ ਦਿੱਤਾ। ਸ਼ਾਮ ਜਿਹੇ ਦਾ ਟਾਈਮ ਸੀ ਕਿ ਚਾਚਾ ਬਸ਼ੀਰਾ ਭੱਜਾ ਆਇਆ ਤੇ ਆਉਂਦਿਆਂ ਹੀ ਮੇਰੀ ਘਰਵਾਲੀ ਨੂੰ ਕਹਿੰਦਾ, ਛੇਤੀ ਨਾਲ ਉੱਠ ਧੀਏ, ਛੇਤੀ ਚੱਲ ਮੇਰੇ ਨਾਲ। ਮੈਨੂੰ ਤੇ ਮੇਰੀ ਘਰਵਾਲੀ ਤੇ ਮੇਰੀ ਧੀ ਅਮਰੋ ਨੂੰ ਆਪਣੇ ਨਾਲ ਲੈ ਗਿਆ। ਜਦੋਂ ਮੈਂ ਬੂਹੇ ਬੰਦ ਕਰਨ ਲੱਗਾ ਤਾਂ ਉਹਨਾਂ ਵਿੱਚੋਂ ਇੰਜ ਆਵਾਜ਼ ਆਈ ਜਿਵੇਂ ਕਹਿ ਰਹੇ ਹੋਣ, ਸਾਨੂੰ ਫੇਰ ਖੋਲੋਗੇ ਕਦੋਂ?
ਉਦੋਂ ਇਹ ਨਹੀਂ ਸੀ ਪਤਾ ਕਿ ਅੱਜ ਦੇ ਬੰਦ ਕੀਤੇ ਫੇਰ ਕਦੇ ਖੋਲ ਹੋਣੇ ਹੀ ਨਹੀਂ। ਇੰਨਾ ਦੱਸਦਿਆਂ ਹੋਇਆ ਬਾਬੇ ਦੇ ਕੱਚ ਭਰ ਆਇਆ ਤੇ ਉਹ ਕਿੰਨਾ ਚਿਰ ਹੀ ਚੁੱਪ ਬੈਠਾ ਰਿਹਾ। ਅਸੀਂ ਪੱਥਰ ਬਣੇ ਉਹਦੇ ਵੱਲ ਵੇਖਦੇ ਰਹੇ। ਇੱਕ ਲੰਮਾ ਸਾਹ ਲੈ ਕੇ ਉਹਨੇ ਫੇਰ ਦੱਸਣਾ ਸ਼ੁਰੂ ਕੀਤਾ ਕਿ ਅਸੀਂ ਚਾਚੇ ਬਿਸ਼ਨੇ ਨਾਲ ਤੁਰ ਪਏ। ਅਚਾਨਕ ਯਾਦ ਆਇਆ ਕਿ ਕਰਤਾਰਾ ਕਿੱਥੇ ਆ, ਜੋ ਮੇਰਾ ਸਭ ਤੋਂ ਛੋਟਾ ਭਰਾ ਸੀ, ਜੋ ਮੇਰੀ ਮਾਂ ਮਰਨ ਪਿੱਛੋਂ ਮੈਂ ਤੇ ਮੇਰੀ ਘਰਵਾਲੀ ਨੇ ਪਾਲਿਆ ਸੀ। ਚੌਦਾਂ ਪੰਦਰਾਂ ਸਾਲ ਦਾ ਸੀ ਉਦੋਂ। ਮੈਂ ਚਾਚੇ ਨੂੰ ਕਿਹਾ ਕਿ ਤੂੰ ਇਹਨਾਂ ਨੂੰ ਲੈ ਕੇ ਚੱਲ, ਮੈਂ ਕਰਤਾਰੇ ਨੂੰ ਲੱਭ ਕੇ ਲਿਆਉਣਾ। ਪਰ ਚਾਚਾ ਮੱਲੋ ਜੋਰੀ ਸਾਨੂੰ ਆਪਦੇ ਘਰ ਲੈ ਗਿਆ ਤੇ ਸਾਨੂੰ ਆਪਦੇ ਤੂੜੀ ਵਾਲੇ ਕੋਠੇ 'ਚ ਲੁਕਾ ਦਿੱਤਾ ਤੇ ਆਪ ਕਰਤਾਰੇ ਨੂੰ ਲੱਭਣ ਚਲਾ ਗਿਆ। ਤੇ ਕੁਝ ਦੇਰ ਮਗਰੋਂ ਭੱਜਦਾ ਭੱਜਦਾ ਆਇਆ ਤੇ ਬੋਲਿਆ, ਅੱਜ ਰਾਤ ਤੁਹਾਨੂੰ ਹਿੰਦੁਸਤਾਨ ਜਾਣਾ ਪਊਗਾ, ਕਿਉਂਕਿ ਆਪਣੇ ਪਿੰਡ ਤੇ ਕਿਸੇ ਵੇਲੇ ਵੀ ਹਮਲਾ ਹੋ ਸਕਦਾ। ਪਰ ਕਰਤਾਰ ਕਿੱਥੇ ਆ? ਮੈਂ ਚੀਖ ਕੇ ਕਿਹਾ। ਉਹ ਵੀ ਇੱਥੇ ਹੀ ਆ ਹੋਣਾ, ਚਾਚਾ ਬਸ਼ੀਰੇ ਨੇ ਤਸੱਲੀ ਦਿੱਤੀ। ਸਾਡਾ ਸਮਾਨ ਗੱਡੇ ਤੇ ਲੱਦ ਦਿੱਤਾ ਗਿਆ। ਚਾਚੇ ਦੀ ਧੀ ਨੂਰਾਂ, ਜੋ ਮੇਰੀ ਅਮਰੋ ਦੀ ਹਾਨਣ, ਅਮਰੋ ਦੇ ਗਲ ਲੱਗ ਏਦਾਂ ਰੋਈ ਕਿ ਅਸਮਾਨ ਦਾ ਕਾਲਜਾ ਪਾਟ ਗਿਆ। ਫਿਰ ਮੇਰਾ ਹੱਥ ਫੜ ਕੇ ਪੁੱਛਿਆ ਕਿ ਵੀਰੇ, ਤੁਸੀਂ ਕਿੱਥੇ ਜਾਓਗੇ? ਉਹਦੀ ਗੱਲ ਸੁਣ ਕੇ ਮੇਰੀਆਂ ਭੁੱਬਾਂ ਨਿਕਲ ਗਈਆਂ ਤੇ ਮੈਂ ਕਿਹਾ ਕਿ ਨੂਰਾਂ, ਟਹਿਣੀਆਂ ਟੁੱਟੇ ਪੱਤਿਆਂ ਦਾ ਕੋਈ ਘਰ ਨਹੀਂ ਹੁੰਦਾ, ਬਸ ਜਿੱਧਰ ਹਵਾ ਲੈ ਜੇ ਉੱਧਰ ਹੀ ਚਲੇ ਜਾਂਦੇ ਆ। ਚਾਚਾ ਬਸ਼ੀਰਾ ਸਾਡੇ ਨਾਲ ਤੁਰ ਪਿਆ ਤੇ ਉਹ ਸਾਨੂੰ ਕਹਿ ਰਿਹਾ ਸੀ ਕਿ ਕੋਈ ਨਾ, ਮੈਂ ਕਰਤਾਰੇ ਨੂੰ ਲੱਭ ਕੇ ਆਪ ਤੁਹਾਡੇ ਕੋਲੇ ਛੱਡ ਆਵਾਂਗਾ ਜਾਂ ਕਿਸੇ ਹੋਰ ਕਾਫਲੇ ਨਾਲ ਭੇਜ ਦੇਵਾਂਗਾ। ਸਾਨੂੰ ਕਾਫੀ ਦੂਰ ਇੱਕ ਹੋਰ ਕਾਫਲੇ ਨਾਲ ਰਲਾ ਕੇ ਚਾਚਾ ਵਾਪਸ ਚਲਾ ਗਿਆ। ਅਸੀਂ ਹਾਲੇ ਨਹਿਰ ਦਾ ਪੁਲ ਹੀ ਟੱਪੇ ਸਾਂ ਕਿ ਇੱਕ ਵਹੀਰ ਸਾਡੇ ਤੇ ਟੁੱਟ ਪਈ। ਸਭ ਕੁਝ ਉਹ ਲੁੱਟ ਕੇ ਲੈ ਗਏ। ਅਮਰੋ ਦਾ ਹੱਥ ਵੀ ਮੇਰੇ ਹੱਥਾਂ ਵਿੱਚੋਂ ਛੁੱਟ ਗਿਆ। ਰਾਤ ਦੇ ਹਨੇਰੇ ਵਿੱਚ ਪਤਾ ਹੀ ਨਹੀਂ ਕੌਣ ਚੁੱਕ ਕੇ ਲੈ ਗਿਆ ਮੇਰੀ ਧੀ ਨੂੰ। ਸਾਨੂੰ ਸਿਰਫ ਉਹਦੀਆਂ ਚੀਕਾਂ ਸੁਣਦੀਆਂ। ਉਹਦੀਆਂ ਚੀਕਾਂ ਨੇ ਮੇਰੇ ਘਰ ਵਾਲੀ ਦੇ ਦਿਮਾਗ ਤੇ ਐਸਾ ਬੋਝ ਪਾਇਆ ਕਿ ਹਾਏ ਕਰਤਾਰਿਆ ਵੇ ਹਾਏ ਕਰਤਾਰਿਆ, ਤੇਰੀ ਮਾਂ ਨੂੰ ਜਾ ਕੇ ਮੂੰਹ ਦਿਖਾਉਂਗੀ, ਕਹਿੰਦੀ ਭੱਜ ਤੁਰੀ। ਮੈਂ ਬੜੀ ਮੁਸ਼ਕਲ ਨਾਲ ਉਸ ਨੂੰ ਸੰਭਾਲਿਆ ਤੇ ਅਸੀਂ ਇੱਕ ਕਮਾਦ 'ਚ ਲੁਕ ਗਏ। ਅਸੀਂ ਪੂਰੀ ਰਾਤ ਖੇਤਾਂ ਵਿੱਚ ਦੀ ਤੁਰਦੇ ਰਹੇ। ਪੌ ਫੁੱਟਣ ਤੇ ਆ ਗਈ ਤੇ ਸਾਨੂੰ ਇਹ ਵੀ ਨਹੀਂ ਸੀ ਪਤਾ ਕਿ ਅਸੀਂ ਕਿੱਧਰ ਜਾ ਰਹੇ ਹਾਂ। ਅਚਾਨਕ ਸਾਡੇ ਕੰਨਾਂ ਵਿੱਚ ਆਵਾਜ਼ ਪਈ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਅਸੀਂ ਉਸ ਆਵਾਜ਼ ਵੱਲ ਹੋ ਤੁਰੇ। ਅਸੀਂ ਇੱਕ ਰਾਤ ਉਸ ਪਿੰਡ ਕੱਟੀ ਤੇ ਫਿਰ ਫਿਰੋਜ਼ਪੁਰ ਰਿਫਿਊਜੀ ਕੈਂਪ 'ਚ ਪਹੁੰਚ ਗਏ, ਜਿੱਥੇ ਪਹਿਲਾਂ ਹੀ ਹਜ਼ਾਰਾਂ ਲੋਕ ਬੈਠੇ ਸਨ। ਜਦੋਂ ਪੂਰਾ ਦੇਸ਼ ਆਜ਼ਾਦੀ ਦੀ ਖੁਸ਼ੀ ਮਨਾ ਰਿਹਾ ਸੀ, ਉਦੋਂ ਹੱਥਾਂ 'ਚ ਅਸੀਂ ਥਾਲੀਆਂ ਫੜੀ ਲੰਗਰ 'ਚ ਮਿਲਣ ਵਾਲੀ ਖਿਚੜੀ ਉਡੀਕ ਰਹੇ ਸੀ। ਇੱਕ ਇੱਕ ਕਰਕੇ ਸਭ ਨੂੰ ਜ਼ਮੀਨ ਅਲਾਟ ਹੋ ਰਹੀ ਸੀ, ਪਰ ਸਾਡਾ ਲੰਬਰ ਨਹੀਂ ਸੀ ਆ ਰਿਹਾ। ਇੱਕ ਦਿਨ ਮੁੰਸ਼ੀ ਕਹਿੰਦਾ, ਪਹਿਲਾਂ ਸਭ ਦੇ ਹੱਥ ਤੇ ਕੁਝ ਧਰੋ, ਫਿਰ ਮਿਲੂ ਵਧੀਆ ਜ਼ਮੀਨ, ਨਹੀਂ ਤਾਂ ਕੱਲਰ ਹੀ ਮਿਲੂ। ਪਰ ਸਾਡੇ ਕੋਲੇ ਤਾਂ ਪਾਉਣ ਨੂੰ ਕੱਪੜੇ ਵੀ ਨਹੀਂ ਸੀ, ਉਹਦੇ ਹੱਥ ਤੇ ਕੀ ਧਰਦੇ? ਆਖਰ ਅੰਮ੍ਰਿਤਸਰ ਦੇ ਕੋਲ ਸਾਨੂੰ ਤਿੰਨ ਏਕੜ ਜ਼ਮੀਨ ਅਲਾਟ ਹੋ ਗਈ। ਮੇਰੀ ਘਰਵਾਲੀ ਦੀ ਹਾਲਤ ਦਿਨ ਬ ਦਿਨ ਵਿਗੜਦੀ ਹੀ ਜਾਂਦੀ ਸੀ। ਉਹ ਹਰ ਟਾਈਮ ਕਰਤਾਰਾ ਕਰਤਾਰਾ ਬੋਲਦੀ ਰਹਿੰਦੀ, ਪਰ ਨਾ ਚਾਚਾ ਬਸ਼ੀਰਾ ਆਇਆ, ਨਾ ਹੀ ਕਰਤਾਰਾ। ਮੈਂ ਰੋਜ਼ ਕੈਂਪ ਪਾਕਿਸਤਾਨ ਤੋਂ ਆਏ ਲੋਕ ਵੇਖਣ ਜਾਂਦਾ, ਰੋਜ਼ ਨਿਰਾਸ਼ ਮੁੜ ਆਉਂਦਾ। ਇਹ ਦੁੱਖ ਨਾ ਸਹਾਰਦੀ ਮੇਰੀ ਭਾਗਾਂ ਵਾਲੀ ਕੱਲੇ ਨੂੰ ਛੱਡ ਕੇ ਤੁਰ ਗਈ। ਜਿਹੜੇ ਜਿਹੜੇ ਪਿੰਡ 'ਚ ਪਨਾਹਗੀਰ ਵਸੇ ਸਨ, ਮੈਂ ਸਾਰੇ ਪਿੰਡਾਂ 'ਚ ਗਿਆ, ਪਰ ਨਾ ਕਰਤਾਰ ਮਿਲਿਆ, ਨਾ ਕੋਈ ਅਮਰੋ ਦੀ ਖਬਰ। ਫਿਰ ਥੱਕ ਟੁੱਟ ਕੇ ਬਸ ਇਸ ਪਿੰਡ ਨੂੰ ਆਪਣਾ ਡੇਰਾ ਬਣਾ ਲਿਆ। ਦੱਸਦਿਆਂ ਦੱਸਦਿਆਂ ਬਾਬੇ ਜੈਮਲ ਦੀ ਦੁੱਧ ਚਿੱਟੀ ਦਾੜ੍ਹੀ ਹੰਝੂਆਂ ਨੂੰ ਭਿੱਜ ਚੁੱਕੀ ਸੀ। ਬਾਬਾ ਡਾਂਗ ਦਾ ਆਸਰਾ ਲੈ ਕੇ ਉੱਠਿਆ ਤੇ ਹੌਲੀ-ਹੌਲੀ ਡੇਰੇ ਵੱਲ ਤੁਰ ਪਿਆ। ਕਿੰਨਾ ਵੱਡਾ ਦੁੱਖਾਂ ਦਾ ਸਮੁੰਦਰ ਸੀ ਬਾਬੇ ਅੰਦਰ। ਅਸੀਂ ਕਿੰਨਾ ਚਿਰ ਹੀ ਬਾਬੇ ਨੂੰ ਪਿੱਛੋਂ ਵੇਖਦੇ ਰਹੇ। ਧੂਣੀ ਤਾਂ ਪਤਾ ਨਹੀਂ ਕਦ ਦੀ ਬੁਝ ਚੁੱਕੀ ਸੀ, ਪਰ ਬਾਬੇ ਦੀਆਂ ਗੱਲਾਂ ਦਾ ਸੇਕ ਹਲੇ ਵੀ ਸਾਡੇ ਵਿੱਚੋਂ ਨਿਕਲ ਰਿਹਾ ਸੀ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ ਜੀ।